ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਜੋ ਕਿ ਮਹਾ ਪੰਚਾਇਤ ਹੋਣ ਜਾ ਰਹੀ ਆ, ਤੇ ਸਾਨੂੰ ਆ ਵੀਰਾਂ ਤੇ ਬੀਬੀਆਂ ਦਾ ਬਹੁਤ ਸਹਿਯੋਗ ਮਿਲਿਆ ਕਿ ਭਰਵਾਂ ਹੁੰਗਾਰਾ ਮਿਲਿਆ ਵਾ। ਤੇ ਮੀਂਹ ਵਾਧੇ ਦੇ ਵਿੱਚ ਜਿਹੜੀ ਆ ਇਹ ਆਪਣੇ ਡੰਗਰ ਵੱਛੇ ਛੱਡ ਕੇ ਵੀ ਵਿਚਾਰੇ ਜਿਹੜੇ ਸਾਡੇ ਨਾਲ ਆ, ਆਪਣੇ ਘਰੇਲੂ ਘਰ ਦੇ ਕੰਮ ਛੱਡ ਕੇ ਸਾਡੇ ਨਾਲ ਆ, ਤੇ ਇਹ ਮਹਾ ਪੰਚਾਇਤ ਦੇ ਵਿੱਚ ਤੇ ਸਾਰੇ ਹਿੱਸਾ ਲੈਣ ਜਾ ਰਹੇ ਆ। ਤੇ ਬਹੁਤ ਇੱਕ ਅੱਜ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਜੋ ਕਿ ਮਹਾ ਪੰਚਾਇਤ ਅੰਮ੍ਰਿਤਸਰ ਪਿੰਡ ਖਿਆਲਾ ਵਿਖੇ ਹੋਣ ਜਾ ਰਹੀ ਆ, ਤੇ ਉੱਥੋਂ ਜਿਹੜਾ ਆਪਾਂ ਜਿਹੜੀਆਂ ਸੰਗਤਾਂ ਵਾ ਪਿੰਡ ਬਦਾਦਪੁਰ ਤੇ ਠੱਠੀਆਂ ਦੀਆਂ, ਇਹ ਬਹੁਤ ਮੀਂਹ ਵਰ ਦੇ ਵਿੱਚ ਇੱਕ ਸ਼ਲਾਘਾਯੋਗ ਆ ਜਿਹੜਾ ਨਾਲ ਅੱਜ ਸਾਥ ਦੇ ਰਹੀਆਂ ਤੇ ਜਾ ਰਹੀਆਂ ਵਾ। ਤੇ ਕਈ ਦੁਸ਼ਮਣਾਂ ਦੇ ਜ਼ੋਰ ਵੀ ਲੱਗੇ ਸੀਗੇ ਵੀ ਨਹੀਂ ਇੱਥੇ ਸੰਗਤਾਂ, ਤੇ ਸਾਡੀ ਬੱਸ ਜਿਹੜੀ ਆ ਬਾਬੇ ਦੀ ਕਿਰਪਾ ਦੇ ਨਾਲ ਤੁਸੀਂ ਵੇਖ ਸਕਦੇ ਪੂਰੀ ਭਰ ਗਈ ਆ।
ਦਿੰਦੇ ਜੇ ਤੁਹਾਨੂੰ ਤਾਂ ਸਲੂਟ ਹੈ। ਇਹ ਸਿੱਖਿਆ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਸੀ। ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖੀਏ, ਆਪਾਂ ਬਦਲ ਬਦਲ ਕੇ ਵੇਖ ਲਈਆਂ ਸਰਕਾਰਾਂ, ਆਮ ਬੰਦਿਆਂ ਨੂੰ ਖਾਸ ਬਣਾ ਦਿੱਤਾ।
ਔਰ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਆਪਾਂ ਲੜਦਿਆਂ ਲੜਦਿਆਂ, ਖੈਰ ਜਦੋਂ ਫੇਰ ਬਾਦਲ ਸਰਕਾਰ ਚੱਲ ਰਹੀ ਸੀ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਡੰਕਾ ਮਾਰਿਆ। ਆ ਬਜਿੰਦਰ ਸਿੰਘ ਹੋਣੀਆਂ ਸਾਰੇ ਲੀਡਰ ਬੈਠੇ ਆ, ਸਾਰੇ ਬਜ਼ੁਰਗ ਹੋ ਗਏ ਲੜਦੇ, ਔਰ ਇਹਨਾਂ ਲੰਮੀਆਂ ਲੜਾਈਆਂ ਲੜੀਆਂ, ਆਪਦੇ ਘਰ ਵੱਲੇ ਨਹੀਂ ਵੇਖਿਆ ਤੇ ਦਿੱਲੀ ਚੰਡੀਗੜ੍ਹ ਕੂਚ ਦਾ ਸੱਦਾ ਜਿਹੜਾ ਵਾ ਪੂਰੇ ਪੰਜਾਬ ਨੂੰ ਦੇ ਦਿੱਤਾ ਗਿਆ। ਪਰ ਰਸਤੇ ਦੇ ਵਿੱਚ ਰੋਕਿਆ ਗਿਆ, ਜਿਵੇਂ ਹਰਿਆਣੇ ਦੇ ਖਨੌਰੀ ਬਾਰਡਰ ਤੇ ਬੀਜੇਪੀ ਭਾਜਪਾ ਨੇ ਧੱਕਾ ਕੀਤਾ ਔਰ ਉਸੇ ਤਰ੍ਹਾਂ ਰਸਤਿਆਂ ਦੇ ਵਿੱਚ ਰੋਕਿਆ ਗਿਆ। ਕਿਸੇ ਦੀ ਜ਼ਿੰਮੇਵਾਰੀ ਬਿਆਸ ਪੁਲ ਤੇ ਲੱਗੀ, ਕਿਸੇ ਦੀ ਜ਼ਿੰਮੇਵਾਰੀ ਗੋਇੰਦਵਾਲ ਤੇ ਲੱਗੀ, ਕਿਸੇ ਦੀ ਹੋਰ ਹਾਈਵੇ ਰੋਡਾਂ ਤੇ ਲੱਗੀ, ਪਰ ਉੱਥੇ ਲੜਾਈ ਛੇ ਦਿਨ ਪੋਹ ਮਾਘ ਦੇ ਵਿੱਚ ਲੜੀ, ਮੀਂਹ ਹਨੇਰੀ ਝੱਖੜਾਂ ਦੇ ਵਿੱਚ ਲੜੀ। ਏਡੇ ਸਿਦਕੀ ਲੋਕ ਸੀਗੇ, ਉਹਨਾਂ ਲੋਕਾਂ ਨੂੰ ਮੈਂ ਜਿਹੜਾ ਵੇਹਨਾ, ਭਾਵੇਂ ਉਹ ਬਜ਼ੁਰਗ ਵੀ ਹੋ ਗਿਆ, ਪਰ ਉਹ ਸਿਦਕੀ ਲੋਕ ਮੀਂਹ ਦੇ ਗੜਿਆਂ ਤੋਂ ਪਿੱਛੇ ਨਹੀਂ ਹਟੇ ਨਾ।
ਅੰਦੋਲਨ ਲੜਿਆ, ਅੰਦੋਲਨ ਚੋਂ ਕੁਝ ਖੱਟਿਆ ਨਹੀਂ, ਪਰ ਉਹ ਬਹੁਤ ਕੁਝ ਖੱਟਿਆ ਪਿਛਲੇ ਅੰਦੋਲਨ ਚੋਂ ਵੀ ਤੇ ਇਸ ਅੰਦੋਲਨ ਚੋਂ। ਸਭ ਤੋਂ ਪਹਿਲਾਂ ਤੇ ਅੰਦੋਲਨ ਦੇ ਵਿੱਚੋਂ ਆਪਾਂ ਇਹ ਕੁਝ ਖੱਟਿਆ ਕਿ ਤੁਹਾਡਾ ਪਿੰਡ ਦਾ ਪ੍ਰਧਾਨ ਐਮਐਲਏ ਦੀ ਬਰੋਬਰ ਤੇ ਬੈਠਣ ਜੋਗਾ ਹੋ ਗਿਆ। ਇਹ ਛੋਟੀ ਲੈਣ ਦੇਣ ਨਹੀਂ ਗੀ। ਤੁਹਾਡਾ ਪਿੰਡ ਦਾ ਪ੍ਰਧਾਨ ਐਮਐਲਏ ਤੋਂ ਡਰਦਾ, ਇਹ ਤੁਸਾਂ ਖੱਟਿਆ।
ਜਿਹੜੇ ਪਿੰਡ ਕੋਈ ਨੁਮਾਇੰਦਾ ਜਾਂਦਾ, ਉਹਨੂੰ ਪਤਾ ਲੱਗਦਾ ਕਿ ਉੱਥੋਂ ਦਾ ਪ੍ਰਧਾਨ ਮੇਰਾ ਵਿਰੋਧ ਕਰਦਾ ਤੇ ਗੱਡੀ ਲੈ ਕੇ ਭੱਜ ਜਾਂਦਾ। ਇਹ ਛੋਟੀ ਪ੍ਰਾਪਤੀ ਨਹੀਂ ਗੀ, ਬੜੀ ਵੱਡੀ ਪ੍ਰਾਪਤੀ ਆ। ਦੂਜਾ ਅੰਦੋਲਨ 'ਚ ਇਹ ਖੱਟਿਆ, ਪਿਛਲੇ ਸਾਲ ਅੰਦੋਲਨ ਚੱਲਦਾ ਸੀ, ਚੱਲਦੇ ਅੰਦੋਲਨ ਦੇ ਵਿੱਚ ਝੋਨੇ ਦਾ ਰੇਟ ਇੱਕ ਸੌ ਇੱਕੀ ਰੁਪਏ ਵਧਿਆ। ਇਸ ਸਾਲ ਅੰਦੋਲਨ ਨਹੀਂ ਚੱਲਣ ਡਿਆ, ਝੋਨੇ ਦਾ ਰੇਟ ਸਿਰਫ ਉਣਹੱਤਰ ਰੁਪਏ ਵਧਿਆ। ਇਹ ਤੁਸਾਂ ਖੱਟਿਆ ਸੀ ਪਿਛਲੇ ਸਾਲ ਅੰਦੋਲਨ 'ਚ ਹੋ, ਸਰਕਾਰ ਡਰਦੀ ਸੀ, ਉਹਨੇ ਤੁਹਾਨੂੰ ਦਿੱਤਾ ਕੁਛ। ਪਿਛਲੇ ਸਾਲ ਕਣਕ ਦਾ ਭਾਅ ਡੇਢ ਸੌ ਰੁਪਇਆ ਵਧਿਆ, ਇਸ ਸਾਲ ਨਹੀਂ ਵਧਾਉਣਾ ਸਰਕਾਰ ਨੇ। ਜਾਂ ਤੁਹਾਨੂੰ ਵੱਡੇ ਇਕੱਠ ਕਰਕੇ ਦਲੀਲ ਕਰਕੇ ਫਿਰ ਉਸ ਸਰਕਾਰ ਦੇ ਧੌਣ ਤੇ ਗੋਡਾ ਦੇਣਾ ਪਊਗਾ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈਣ ਵਾਸਤੇ ਲੜਾਈ ਲੜਦੇ ਹਾਂ। ਠੀਕ ਆ, ਤੁਸੀਂ ਸਾਡਾ ਬਾਰਡਰਾਂ ਤੋਂ ਅੰਦੋਲਨ ਖਦੇੜਤਾ, ਜ਼ਬਰ ਕੀਤਾ ਸਾਡੇ ਤੇ, ਧੋਖੇ ਨਾਲ ਵੀ ਜਾਂ ਤੇ ਵੰਗਾਰ ਕੇ ਆਉਂਦੇ ਹੋ ਤਾਂ ਫਿਰ ਦੇਖਦੇ ਭਲਾ ਸਾਨੂੰ ਖਾ ਕੇ ਵਿਖਾ ਦਿੰਦੇ ਹੋ। ਮੀਟਿੰਗਾਂ ਚੱਲਦੀਆਂ ਦੇ ਵਿੱਚ, ਫੈਸਲਾ ਚੱਲਦੇ ਦੇ ਵਿੱਚ ਹੋਇਆ ਸਾਰਾ ਕੁਝ, ਪਰ ਸਾਡਾ ਅੰਦੋਲਨ ਨਹੀਂ ਖਤਮ ਹੋਇਆ। ਹਰ ਰੋਜ਼ ਪੰਜਾਬ ਦੇ ਵਿੱਚ ਇਕੱਠ ਹੁੰਦਾ ਲੱਖਾਂ ਦਾ, ਕਦੀ ਕੋਈ ਭਰਾਤਰ ਜਥੇਬੰਦੀ ਕਰਦੀ ਆ, ਕਦੀ ਕੋਈ ਕਰਦੀ ਆ। ਹਰ ਰੋਜ਼ ਉਹ ਅੰਦੋਲਨ ਨਹੀਂ ਆ, ਉਹ ਕੁਛ ਹੋਰ ਨਹੀਂ। ਅੱਜ ਵਰਦੇ ਮੀਂਹ ਦੇ ਵਿੱਚ ਤੁਸੀਂ ਇਸ ਥਾਂ ਪਹੁੰਚੇ ਹੋ, ਅੰਦੋਲਨ ਕਰਕੇ ਆਏ ਹੋ, ਨਾ ਕਿ ਚਾਅ ਨੂੰ ਆਏ ਹੋ। ਤੁਹਾਡਾ ਅੰਦੋਲਨ ਚੱਲਦਾ। ਕਿੱਥੋਂ ਕਿੱਥੋਂ ਮੇਰੇ ਸੱਜਣ ਆਏ ਨੇ, ਪਟਿਆਲੇ ਤੋਂ, ਜਲੰਧਰ ਤੋਂ, ਫਗਵਾੜੇ ਤੋਂ। ਉਹ ਕਾਹਦੇ ਲਈ ਆਏ ਨੇ? ਉਹ ਇਸ ਅੰਦੋਲਨ ਦੀ ਬਦੌਲਤ ਹੈ ਵੀ ਸਾਡਾ ਅੰਦੋਲਨ ਚੱਲਦਾ, ਅਸੀਂ ਉਹ ਅੰਦੋਲਨ ਦਾ ਹਿੱਸਾ ਬਣਨਾ। ਆ ਸਾਡੀ ਭੈਣ ਬਗਦਾਦਪੁਰ ਬਾਬੇ ਬਕਾਲੇ ਤੋਂ ਵੱਡਾ ਜੱਥਾ ਬੱਸ ਤੇ ਲੈ ਕੇ ਆਈ। ਉਹ ਕਾਹਦੇ ਲਈ ਲੈ ਕੇ ਆਈ? ਕਿ ਸਾਡਾ ਅੰਦੋਲਨ ਚੱਲਦਾ, ਉਸ ਅੰਦੋਲਨ ਦੇ ਵਿੱਚ ਅਸੀਂ ਹਿੱਸਾ ਪਾਉਣਾ। ਅੰਦੋਲਨ ਫੇਰ ਲੜਨਾ ਪੈਣਾ ਆਪਾਂ ਨੂੰ, ਭੁਲੇਖੇ 'ਚ ਨਾ ਰਿਹੋ। ਪਿਛਲੇ ਵਾਰੀ ਫਗਵਾੜੇ ਦੇ ਵਿੱਚ ਧਰਨਾ ਲੱਗਾ, ਮੰਤਰੀ ਕੁਲਦੀਪ ਸਿੰਘ ਧਾਰੀਵਾਲ ਮੰਨ ਕੇ ਗਿਆ ਕਿ ਲੰਪੀ ਸਕਿਨ ਦੇ ਨਾਲ ਜਿਹੜੀਆਂ ਗਊਆਂ ਮਰੀਆਂ, ਉਹਨਾਂ ਦਾ ਤੀਹ ਹਜ਼ਾਰ ਰੁਪਇਆ ਪ੍ਰਤੀ ਗਊ ਦਾ ਮੁਆਵਜ਼ਾ ਦੇਊਂਗਾ। ਨਹੀਂ ਦਿੱਤਾ, ਤਾਂ ਇਹ ਅੰਦੋਲਨ ਦੀ ਦੁਬਾਰਾ ਲੋੜ ਪੈਣ ਡਈ ਆ ਪੰਜਾਬ ਦੀ ਗੌਰਮੈਂਟ ਦੇ ਨਾਲ ਸਿੱਧੇ ਹੱਥੀਂ ਨਜਿੱਠਣ ਵਾਸਤੇ। ਪਿਛਲੇ ਦੋ ਸਾਲ ਪਹਿਲਾਂ ਜਿਹੜਾ ਹੜ੍ਹ ਆਇਆ, ਹੜ੍ਹ ਦੇ ਨਾਲ ਮਾਰੀਆਂ ਗਈਆਂ ਫਸਲਾਂ, ਸਰਕਾਰ ਨੇ ਵਾਅਦਾ ਕੀਤਾ। ਜਿਹੜੀ ਸਰਕਾਰ ਕਹਿੰਦੀ ਸੀ ਮੈਂ ਮੁਰਗੀ ਦਾ ਵੀ ਮੁਆਵਜ਼ਾ ਦਊਂਗਾ, ਪਰ ਉਸ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਉਹ ਵੀ ਅੰਦੋਲਨ ਆਪਾਂ ਨੂੰ ਲੜਨਾ ਪੈਣਾ।